ਵੱਖਰੀ ਕਮੇਟੀ ਦੇ ਮੁੱਦੇ ਤੇ SGPC ਅਤੇ HSGMC ਤੇ ਅਕਾਲੀ ਦਲ ਦੇ ਮੈਂਬਰਾਂ ਵਿਚਾਲੇ ਜਗਾਧਰੀ ਵਿਖੇ ਬੈਠਕ ਹੋਈ। ਬੈਠਕ ਵਿੱਚ ਵੱਖਰੀ ਕਮੇਟੀ ਦੇ ਹੱਲ ਲਈ ਸਿੱਖ ਬੁੱਧੀਜੀਵੀਆਂ ਦੀ ਕਮੇਟੀ ਬਣਾਉਣ ਬਾਰੇ ਚਰਚਾ ਹੋਈ, ਪਰ ਮੀਟਿੰਗ ਬੇਨਤੀਜਾ ਨਿਕਲੀ। HSGMC ਐਡਹੌਕ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਤੇ ਸੀਨੀਅਰ ਮੀਤ ਪ੍ਰਧਾਨ ਦੀਦਾਰ ਸਿੰਘ ਨਲਵੀ ਇਸ ਮੀਟਿੰਗ ਵਿੱਚੋਂ ਨਦਾਰਦ ਰਹੇ। SGPC ਦੇ ਪ੍ਰਧਾਨ ਅਤੇ ਹੋਰ ਆਗੂਆਂ ਨੇ ਇਸ ਮਸਲੇ ਦਾ ਹੱਲ ਸਿੱਖ ਬੁੱਧੀਜੀਵੀਆਂ ਦੀ ਕਮੇਟੀ ਬਣਾ ਕੇ ਕਰਨ ਤੇ ਜ਼ੋਰ ਦਿੱਤਾ, ਪਰ ਇਸ ਸੁਝਾਅ ਦੇ ਨਾਲ HSGMC ਦੇ ਆਗੂ ਸਹਿਮਤ ਨਹੀਂ ਹੋਏ। ਅਕਾਲੀ ਲੀਡਰਸ਼ਿਪ ਨੇ HSGMC ਦੇ ਆਗੂਆਂ ਨੂੰ ਸੇਵਾ ਸੰਭਾਲ ਮੋਰਚਾ ਚੁੱਕਣ ਲਈ ਕਿਹਾ, ਜਿਸ ਦਾ ਜਵਾਬ ਦਿੰਦਿਆਂ ਹੋਇਆ ਵੱਖਰੀ ਕਮੇਟੀ ਦੇ ਆਗੂਆਂ ਨੇ ਕਿਹਾ ਕਿ ਸੰਗਤ ਨੇ ਮੋਰਚਾ ਲਾਇਆ ਤੇ ਉਹੀ ਇਸ ਨੂੰ ਚੁੱਕ ਸਕਦੀ ਹੈ। ਵੱਖਰੀ ਕਮੇਟੀ ਨੇ ਮੋਰਚਾ ਚੁੱਕਣ ਬਦਲੇ ਗੁਰਦੁਆਰਿਆਂ ਦੇ ਵਿੱਚੋਂ SGPC ਮੁਲਾਜ਼ਮਾਂ ਨੂੰ ਹਟਾਉਣ ਦੀ ਮੰਗ ਕੀਤੀ ਹੈ। ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਐਡਹੌਕ ਦੇ ਪ੍ਰਧਾਨ ਜਗਦੀਸ਼ ਸਿੰਘ ਚੀਨਾ ਨੇ SGPC ਦੇ ਪ੍ਰਧਾਨ ਅਵਤਾਰ ਸਿੰਘ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਵਿਦਵਾਨਾਂ ਦੀ ਕਮੇਟੀ ਦੇ ਨਾਂ ਤੇ ਝੂਠ ਬੋਲ ਰਹੇ ਨੇ ਅਵਤਾਰ ਸਿੰਘ ਅਤੇ ਉਹਨਾਂ ਨੂੰ ਕਮੇਟੀ ਬਣਾਉਣ ਦਾ ਕੋਈ ਹੱਕ ਨਹੀਂ ਹੈ।
ਮੇਰੀ ਗੱਲ ਜੋਗਾ ਸਿੰਘ ਨਾਲ ਹੋਈ ਹੈ ਤੇ ਉਹਨਾਂ ਤੋਂ ਮੈਂ ਸਾਰੀ ਜਾਣਕਾਰੀ ਲਈ ਵੀ ਕੱਲ ਮੀਟਿੰਗ ਵਿੱਚ ਕੀ ਫੈਸਲਾ ਹੋਇਆ, ਤੇ ਉਹਨਾਂ ਇਹ ਗੱਲ ਸਪਸ਼ਟ ਕੀਤੀ ਹੈ ਕਿ ਅਵਤਾਰ ਸਿੰਘ ਮੱਕੜ ਬਿਲਕੁਲ ਝੂਠ ਬੋਲ ਰਹੇ ਹਨ, ਕਿਸੇ ਪ੍ਰਕਾਰ ਦੀ ਕੋਈ ਅਥਾਰਟੀ ਨਹੀਂ ਦਿੱਤੀ ਗਈ। ਅਸੀਂ ਇਹਨੂੰ ਬਿਲਕੁਲ ਰੱਦ ਕਰਦੇ ਹਾਂ ਅਤੇ ਇਹ ਕੇਵਲ ਤੇ ਕੇਵਲ ਸੰਗਤਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਜੇ ਸਮਝੌਤੇ ਦੀ ਕੋਈ ਗੱਲ ਚੱਲੇਗੀ, ਅਸੀਂ ਪਹਿਲਾਂ ਆਪਣੀ 41 ਮੈਂਬਰੀ ਕਮੇਟੀ ਨਾਲ, ਸਾਰੀ ਸੰਗਤ ਨਾਲ ਰਾਏ ਕਰਕੇ ਹੀ ਕੋਈ ਕਮੇਟੀ, ਸਮਝੌਤੇ ਦੀ ਕਮੇਟੀ ਜੋ ਗਠਿਤ ਕੀਤੀ ਜਾਏਗੀ। ਇਸ ਤਰ੍ਹਾਂ ਜੀ ਅਸੀਂ ਸਮਝੌਤੇ ਵਾਸਤੇ ਕੁਝ ਬੰਦਿਆਂ ਨੂੰ ਇਹ ਗੱਲ ਕਹੀ ਹੈ ਕਿ ਜੇ ਸਮਝੌਤੇ ਦੀ ਕੋਈ ਗੱਲਬਾਤ ਚੱਲਦੀ ਹੈ ਤੇ ਉਹਨਾਂ ਦੀ ਰਾਏ ਜਾਣਨ ਲਈ ਤੁਸੀਂ ਜਾ ਸਕਦੇ ਹੋ, ਇਹ ਕੋਈ ਫੈਸਲਾ ਨਹੀਂ।